ਜਿੱਦਾਂ ਪਹਿਲਾਂ ਬੋਲਣ ਦੇ ਹੁਣ ਬੋਲੋ। ਜਿੱਦਾਂ ਪਹਿਲਾਂ, ਇੱਕ ਮਿੰਟ ਯਾਰ, ਓ ਇੱਕ ਮਿੰਟ।
ਇੱਕ ਮਿੰਟ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਵੀਡੀਓ ਬਣਾ ਦੋ।
ਜਿੱਦਾਂ ਪਹਿਲਾਂ ਬੋਲਣ ਦੇ ਹੁਣ ਬੋਲੋ, ਬੋਲੋ।
ਇੱਕ ਮਿੰਟ ਠਹਿਰੋ ਬਾਈ, ਤੂੰ ਕੌਣ, ਕਿੱਥੋਂ ਹੈ? ਮੁਲਾਜ਼ਮ, ਮੁਲਾਜ਼ਮ ਹੈ।
ਤੂੰ ਬੋਲ।
ਤੂੰ ਕੌਣ ਹੈ?
ਉਹ ਦਿਮਾਗ ਖਰਾਬ ਆ।
ਬਾਹਰ ਚਲਾ, ਬਾਹਰ। ਮੈਂ ਦਾਦਾ ਬਾਹਰ ਆ।
ਇੱਕ ਮਿੰਟ, ਬੋਲ ਬੋਲ ਬੋਲ, ਜਲਦੀ ਬੋਲ, ਹੋਰ ਬੋਲ, ਕੀ ਬੋਲਣਾ ਬੋਲ।
ਤੂੰ ਚੱਲ ਜਾ ਅੰਦਰ। ਖੜ ਜਾ, ਖੜ ਜਾ।
ਬੋਲੋ।
ਮੈਂ ਡੀਐਸਪੀ ਨੂੰ ਕਾਲ ਕਰ।
ਕਰਦੇ ਯਾਰ, ਡੀਜੀਪੀ ਨੂੰ ਕਾਲ ਕਰ ਤੂੰ। ਤੂੰ ਕੀ, ਤੂੰ ਕੌਣ ਆ?
ਹੱਥ ਲਾ।
ਤੂੰ ਹੱਥ ਤੂੰ ਹੱਥ ਲਾ ਕੇ ਦੱਸ, ਤੂੰ ਹੱਥ ਲਾ ਕੇ ਦੱਸ, ਇੱਕ ਵਾਰੀ ਇਦਾਂ ਕਰਕੇ ਦੱਸ ਦੇ, ਹੱਥ ਲਾ ਕੇ ਦੱਸ, ਫਿਰ ਮੈਂ ਦੱਸਦਾ ਤੈਨੂੰ।
ਲਾ। ਇੱਕ ਮਿੰਟ ਠਹਿਰ।
ਹੱਥ ਲਾ ਕੇ ਦੱਸ।
ਠਹਿਰ ਜਾ ਤੂੰ।
ਹਾਂ ਹਾਂ, ਕੋਈ ਗੱਲ ਨੀ।
ਹੱਥ ਲਾ।
ਚੱਲ ਦੱਸ।
ਤੂੰ ਹੱਥ ਲਾ।
ਬੋਲ ਬੋਲ।
ਤੂੰ ਆਇਆ ਕੀ ਲੈਣ ਇੱਥੇ? ਤੂੰ ਕੀ ਲੈਣਾ ਇੱਥੇ?
ਤੈਨੂੰ ਮੈਂ ਦੱਸਦਾ ਕੀ ਲੈਣਾ ਆ, ਤੈਨੂੰ ਮੈਂ ਦੱਸਦਾ, ਉਹ ਤੈਨੂੰ ਮੈਂ ਦੱਸਦਾ।
ਇੱਥੇ ਦੱਸ ਕੀ ਲੈਣਾ?
ਤੈਨੂੰ ਮੈਂ ਦੱਸਦਾ ਕੀ ਲੈਣਾ ਆ।
ਫਿਰ ਕਰ, ਕੋਈ ਗੱਲ ਨਹੀਂ।
ਤੈਨੂੰ ਮੈਂ ਦੱਸਦਾ ਕੀ ਲੈਣਾ ਆ।
ਕੋਈ ਗੱਲ ਨਹੀਂ, ਦੱਸ ਕੀ ਲੈਣਾ ਤੂੰ ਇੱਥੇ? ਜਾ ਲੈ, ਜੋ ਲੈਣਾ ਲੈ ਜਾ। ਲੈਣਾ ਕੁਛ? ਤੂੰ ਹੱਥ ਲਾ, ਆ ਜਾ, ਕੁਛ ਲੈਣਾ ਤਾਂ ਆ ਜਾ ਬਾਹਰ।
ਓਏ ਇੱਧਰ ਆ ਯਾਰ, ਹੈਲੋ, ਕਿੱਥੇ ਜਾਣ ਡਿਆ ਪਾਲੀ?
ਨਹੀਂ ਵਿਪੁਲ ਵੀਰ, ਇੱਥੇ ਖੜ, ਵਿਪੁਲ ਵੀਰ, ਇੱਥੇ ਖੜ।
ਕਿੱਥੇ ਜਾਣ ਡਿਆ ਤੂੰ?
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਇੱਧਰ ਆ ਜਾ, ਇੱਧਰ ਆ ਜਾ।
ਤੂੰ ਬਾਹਰ ਆ ਜਾ।
ਕਿਉਂ?
ਤੂੰ ਹੀ ਕਰਕੇ ਗੱਲ ਕਰੂੰਗਾ। ਤੂੰ ਹੱਥ ਲਾ ਪਹਿਲਾਂ, ਤੂੰ ਤਾਂ ਹੱਥ ਲਾ, ਤੈਨੂੰ ਪਤਾ ਨਹੀਂ ਕੌਣ ਹੈ ਆਪਾਂ।
ਮੈਂ ਨਹੀਂ ਜਾਣਦਾ ਤੈਨੂੰ ਯਾਰ।
ਤੂੰ ਕੌਣ ਹੈ?
ਤੂੰ ਕੌਣ ਆ? ਉਹ ਤੇਰੀ
ਓਏ ਓਏ ਓਏ, ਹੈਲੋ, ਹੱਥ ਕਿੱਦਾਂ ਚੁੱਕਿਆ ਓਏ?
ਓਏ ਓਏ ਓਏ
ਅਸੀਂ ਥਾਣੇ ਦੇ ਬਾਹਰ ਆਪਣੇ ਸਿਕਿਉਰਿਟੀ ਡਿਊਟੀ ਕਰ ਰਹੇ ਸੀ ਥਾਣੇ ਦੀ। 1:45 ਵਜੇ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ 112 ਦਾ, ਤੇ ਅਸੀਂ ਕਹਿੰਦੇ ਕਿ DJ ਵੱਜ ਰਹੇ ਉੱਚੀ ਆਵਾਜ਼ 'ਚ, ਤੇ ਉੱਥੇ ਮੌਕੇ ਤੇ ਪਹੁੰਚੇ। ਜਦੋਂ ਅਸੀਂ ਮੌਕੇ ਤੇ ਪਹੁੰਚੇ ਆ, ਪੈਲਸ ਅੰਦਰ ਐਂਟਰ ਕੀਤੀ ਹੈ ਤੇ ਇੱਕ ਸ਼ਖਸ ਅੱਗਿਓਂ ਦਾਰੂ ਨਾਲ ਰੱਜਿਆ, ਜੋ ਸਾਡੇ ਦਾ ਉਹ ਹਜੇ ਸਾਡੇ ਅੱਗੇ ਦੱਸਣ ਤੋਂ ਪਹਿਲਾਂ ਹੀ ਉਹ ਸਾਨੂੰ ਕਹਿਣ ਲੱਗਾ ਕਿ ਪੈਲਸ ਤੋਂ ਬਾਹਰ ਨਿਕਲੋ, ਤੁਹਾਡੀ ਹਿੰਮਤ ਕਿੱਦਾਂ ਹੋ ਗਈ ਇੱਥੇ ਆਉਣ ਦੀ? ਤੇ ਮੈਂ ਉਹਨੂੰ ਕਿਹਾ ਜੀ ਯਾਰ, ਅਸੀਂ ਪੁਲਿਸ ਮੁਲਾਜ਼ਮ ਆ, ਅਸੀਂ ਕੋਈ ਹੋਰ ਬੰਦੇ ਨਹੀਂ ਹੈਗੇ। ਉਹ ਮੇਰੇ ਨਾਲ ਦਾ ਸਾਥੀ ਸੀਨੀਅਰ ਕਾਂਸਟੇਬਲ ਅਮਰ ਸ਼ਰਮਾ, ਜੋ ਉਹਨਾਂ ਨੂੰ ਗਾਲਾਂ ਗਲੋਚ ਕੱਢਣੀਆਂ ਸ਼ੁਰੂ ਕਰਤੀਆਂ ਉਹਨੇ। ਤੇ ਬਾਅਦ ਦੇ ਵਿੱਚ ਕਿ ਉਹ ਸ਼ਰਾਬ ਨਾਲ ਜਦ ਬਾਅਦ 'ਚ ਉਹਨੇ ਆਪਣੇ ਸ਼ਰਾਬ ਵੀ ਉੱਤੇ ਸੁੱਟੀ ਤੇ ਬਾਅਦ 'ਚ ਆਪਣੇ ਨਾਲ ਦੇ ਸਾਥੀ ਬੁਲਾ ਕੇ ਤੇ ਉਹਦੇ ਹੱਥੀਂ ਪੈ ਗਿਆ ਉਹ। ਉਹਨੂੰ ਮੈਂ ਕਿਹਾ ਯਾਰ ਤੁਸੀਂ ਕੀ ਕਰਨ ਦੇ? ਮੇਰਾ ਜੋ ਫੋਨ ਸੀ ਮੇਰਾ, ਮੈਂ ਵੀਡੀਓ ਬਣਾਉਣ ਲੱਗਾ ਤੇ ਫੋਨ ਥੱਲੇ ਸੁੱਟ ਲਿਆ ਉਹਨਾਂ ਨੇ। ਮੈਂ ਉਹਨਾਂ ਕੋਲ ਮਸਾਂ ਹੀ ਫੋਨ ਆਪਣਾ ਲਿਆ, ਲੈ ਕੇ ਤੇ ਬਾਅਦ 'ਚ ਉਹ ਉਧਰੋਂ ਸਾਰੀ ਬਰਾਤ ਸੀ ਜਿੰਨੀ, ਉਹ ਆ ਕੇ ਸਾਡੇ ਆਪਣੇ ਧੱਕੇ ਮਾਰਨੇ ਸ਼ੁਰੂ ਕਰਤੇ ਉਹਨਾਂ ਨੂੰ। ਮੈਂ ਮੁੜ ਕੇ SHO ਸਾਹਿਬ ਨਾਲ ਆਪਣੇ ਨਾਲ ਫੋਨ ਤੇ ਕੀਤੀ ਗੱਲ, ਉਹਨਾਂ ਮੈਂ ਸਾਰਾ ਕੁਝ ਦੱਸਿਆ। ਉਹ ਤੋਂ ਬਾਅਦ ਮੈਂ ਆਪਣੇ ਮੁਨਸ਼ੀ ਨਾਲ ਗੱਲ ਕਰਕੇ ਕਿ ਮੌਕੇ ਤੇ ਇੱਥੇ ਮੁਲਾਜ਼ਮ ਘੱਲੋ। ਉਹਨਾਂ ਨੇ ਫਿਰ ਸਰਕਾਰੀ ਗੱਡੀ ਮੌਕੇ ਤੇ ਘੱਲੀ ਉੱਥੋਂ, ਤੇ ਉੱਥੋਂ ਅਸੀਂ ਮਸਾਂ ਹੀ ਬਚ ਕੇ ਬਾਹਰ ਆਏ। ਤੇ ਮੌਕੇ ਤੇ ਡਿਊਟੀ ਅਫਸਰ ਸੀ ਜੋ ਕੁਲਦੀਪ ਸਿੰਘ, ਉਹ ਆਏ ਥਾਣੇ ਮਮੂਨ ਤੋਂ। ਉਹਨਾਂ ਨੇ ਆ ਕੇ ਮੈਂ ਉਹਨਾਂ ਨੂੰ ਦੱਸਿਆ ਕਿ ਇੱਥੇ ਅਸੀਂ ਜਦੋਂ ਵੜੇ ਆ ਤੇ ਉਹ ਆ ਕੇ ਮੁੰਡਾ ਮੌਕੇ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਤੇ ਧੱਕੇ ਮਾਰ ਕੇ ਉਹਨੂੰ ਬਾਹਰ ਕੱਢੇ ਸਾਨੂੰ। ਜਿਹੜੇ ਮੁਲਜ਼ਮ ਆ ਉਹ ਫੜੇ ਜਾਣ, ਉਹਨਾਂ ਨੂੰ ਪਤਾ ਲੱਗੇ ਕਿ ਹਾਂ ਵੀ ਇੱਕ ਮੁਲਾਜ਼ਮ ਡਿਊਟੀ ਔਨ ਡਿਊਟੀ ਅਫਸਰ ਦੇ ਹੱਥੀਂ ਕਿੱਦਾਂ ਪੈਣਾ। ਠੀਕ ਹੈ ਜੀ। ਅਸੀਂ DJ ਬੰਦ ਕਰਾਉਣ ਗਏ ਸੀ। ਦੇਖੋ ਜੀ, ਉਹਨਾਂ ਨੇ ਸਾਡੀ ਗੱਲ ਹੀ ਨਹੀਂ ਸੁਣੀ। ਮੈਂ ਕਿਹਾ ਜੀ ਦੇਖੋ, ਤੁਸੀਂ ਸਾਡੀ ਗੱਲ ਤੇ ਸੁਣੋ, ਅਸੀਂ ਕਾਹਦੇ ਵਾਸਤੇ ਆਏ ਆ। ਉਹ ਬਸ ਅਸੀਂ ਕਹਿੰਦੇ ਕਿ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ।
ਜੀ, 15-16 ਦੀ ਦਰਮਿਆਨੀ ਰਾਤ ਸਾਨੂੰ ਤਕਰੀਬਨ 1:52 ਤੇ ਇੱਕ 112 ਤੇ ਕੰਪਲੇਂਟ ਆਈ ਸੀ। ਇੱਕ ਲੇਡੀ ਸੀ ਜਿਹਦਾ ਨਾਮ ਸੀ ਵਿਭੂਤੀ, ਪੁੱਤਰੀ ਰਾਜੀਵ ਦੇ ਨਾਮ ਤੋਂ। ਇਹਨਾਂ ਨੇ ਕਾਲ ਕੀਤੀ ਸੀ ਕਿ ਇੱਕ ਇੱਥੇ ਪੈਲੇਸ ਹੈ ਲੋਕਲ, ਉੱਥੇ ਜਿਹੜਾ ਇੱਕ DJ ਚੱਲ ਰਿਹਾ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਲੇਟ ਨਾਈਟ DJ ਦੀ ਪਰਮਿਸ਼ਨ ਨਹੀਂ ਹੈ ਤੇ DC ਸਾਹਿਬ ਦੇ ਆਲਰੇਡੀ ਆਰਡਰਸ ਆ। ਉਹਦੇ ਬਾਅਦ ਸਾਡੀ ਉੱਥੇ ERB number 4 ਜਿਹੜੀ ਮੌਕੇ ਤੇ ਪਹੁੰਚੀ ਸੀ ਇਸ ਪੂਰੀ ਸਿਚੁਏਸ਼ਨ 'ਚ ਐਕਸ਼ਨ ਕਰਨ ਲਈ। ਉਹਦੇ ਬਾਅਦ ਮੌਕੇ 'ਤੇ ਜਦੋਂ ਪੁੱਜੇ ਤੇ ਉੱਥੇ ਉਹਨਾਂ ਨੇ ਵੈਰੀਫਾਈ ਕੀਤਾ ਕਿ ਉੱਥੇ DJ ਚੱਲਾ ਸੀ ਉਸ ਪ੍ਰਾਈਵੇਟ ਜਿਹੜਾ ਮੈਰਿਜ ਪੈਲੇਸ ਹੈ ਉੱਥੇ। ਉਹਨਾਂ ਨੇ ਉਹਨਾਂ ਨੂੰ ਰੋਕਣ ਲਈ ਕਿਹਾ, ਪਰ ਜਿਨ੍ਹਾਂ ਦੇ ਉੱਥੇ ਫੰਕਸ਼ਨ ਵੀ ਹੋ ਰਿਹਾ ਸੀ ਉਹ ਵੀ ਨਾਲ ਜਿਹੜੇ ਆ ਬੰਦੇ ਉਲਝ ਪਏ ਤੇ ਉਹਦੇ ਬਾਅਦ ਸਾਡੇ ਮੁਲਾਜ਼ਮ ਨਾਲ ਕੁੱਟਮਾਰ ਵੀ ਹੋਈ ਤੇ ਗਾਲੀ ਗਲੋਚ ਵੀ ਉੱਥੇ ਕਾਫੀ ਹੋਇਆ। ਤੇ ਇਹਦੇ ਬਾਅਦ ਆਪਾਂ ਇਮੀਡੀਏਟ ਸੰਗਿਆਨ ਲੈਂਦੇ ਹੋਏ ਪੂਰਾ ਜਿਹੜੇ ਫੈਕਟਸ ਵੈਰੀਫਾਈ ਕਰਨ ਤੋਂ ਬਾਅਦ ਇਹਦੇ 'ਚ FIR number 13 division number 2 police station ਜਿਹੜੀ ਦਰਜ ਕੀਤੀ ਹੈ ਅੰਡਰ ਸੈਕਸ਼ਨ 132, 221, 221 1, 190, 223, 351 3 BNS ਦੀ। ਜਿਹੜੀ ਇਹਦੇ ਪੈਰਲਲ ਪੁਰਾਣੀ IPC ਦੀ ਧਾਰਾ ਸੀ ਉਹ 353, 186, 330, 149, 188, 506 ਸੀ। ਇਹਦੇ ਵਿੱਚ ਆਪਾਂ ਟੋਟਲ ਤਿੰਨ ਜਿਹੜੇ ਬੰਦੇ ਆ ਉਹ ਬਾਈ ਨੇਮ ਕੀਤੇ ਆ। ਇਹਦੇ 'ਚ ਇੱਕ ਮਾਨਵ ਮਹਾਜਨ ਸਨ ਆਫ ਵਿਨੇ ਮਹਾਜਨ ਹੈ, ਦੂਸਰਾ ਇੱਕ ਜਿਹੜਾ ਪ੍ਰਾਈਵੇਟ ਜਿਹੜਾ ਇਹ ਪੈਲੇਸ ਆ ਉਹਦਾ ਓਨਰ ਹੈ ਉਹਦਾ, ਇੱਕ ਤੀਸਰਾ ਜਿਹੜਾ ਪ੍ਰਾਈਵੇਟ ਪੈਲੇਸ ਦਾ ਮੈਨੇਜਰ ਹੈ। ਇਸ ਤੋਂ ਇਲਾਵਾ ਪੰਜ ਕੁ ਬੰਦੇ ਅਣਪਛਾਤੇ ਆ। ਤੇ ਇਹ ਜਿਹੜੇ ਜਿਨ੍ਹਾਂ ਨੇ ਇਹਦੇ ਵਿੱਚ ਮੁਲਾਜ਼ਮਾਂ ਨਾਲ ਕੁੱਟਮਾਰ ਕੀਤੀ, ਗਾਲੀ ਗਲੋਚ ਕੀਤਾ ਤੇ ਉਹਨਾਂ ਨੂੰ ਡਿਊਟੀ 'ਚ ਵਿਘਨ ਪੈਦਾ ਕੀਤਾ, ਉਹਨਾਂ ਸਾਰਿਆਂ ਦੇ ਖਿਲਾਫ ਆਪਾਂ ਜਿਹੜਾ ਇਹ ਮੁਕੱਦਮਾ ਦਰਜ ਕੀਤਾ। ਇਹਦੇ ਬਾਅਦ ਆਪਾਂ ਹੁਣ ਟੀਮਸ ਬਣਾ ਕੇ ਇਹਨਾਂ ਦੇ ਰੇਡ ਕਰਾਂਗੇ, ਇਹਨਾਂ ਨੂੰ ਅਰੈਸਟ ਕਰਾਂਗੇ। ਤੇ ਇਹਦੇ ਵਿੱਚ ਮੈਂ ਇੱਕ ਬੜਾ ਸਟਰੋਂਗ ਮੈਸੇਜ ਦੇਣਾ ਚਾਹੁੰਦਾ। ਮਾਨਯੋਗ SSP ਸਾਹਿਬ ਨੇ ਇਹਦੇ ਵਿੱਚ ਡਾਇਰੈਕਸ਼ਨਸ ਸਾਨੂੰ ਦਿੱਤੀਆਂ ਹੈ ਕਿ ਵੀ ਕੋਈ ਵੀ ਮੈਰਿਜ ਪੈਲੇਸ ਜਿਹੜਾ ਦਿੱਤੇ ਹੋਏ ਟਾਈਮ ਤੋਂ ਬਾਅਦ ਜਿਹੜਾ DC ਸਾਹਿਬ ਵੱਲੋਂ ਆਰਡਰ ਜਾਰੀ ਹੋਏ ਆ, ਉਹਦੀ ਵਾਇਲੇਸ਼ਨ ਨਹੀਂ ਕਰੂਗਾ ਤੇ ਲੇਟ ਨਾਈਟ ਜਿਹੜਾ DJ ਵਗੈਰਾ ਵਜਾਉਣਾ, ਉਹ ਮਤਲਬ ਉਹਨਾਂ ਆਰਡਰਸ ਦੀ ਉਲੰਘਣਾ ਹੈ। ਤੇ ਉਹਦੇ ਬਾਅਦ ਜਦੋਂ ਪੁਲਿਸ ਪਾਰਟੀ ਕਿਤੇ ਆ ਜਾਂਦੀ ਹੈ ਤੇ ਉਹਦੇ ਬਾਅਦ ਉਹਨਾਂ ਦੀ ਗੱਲ ਨਹੀਂ ਮੰਨਣਾ ਹੈ ਤੇ ਹੋਰ ਵੀ ਵੱਡਾ ਜਿਹੜਾ ਇਹ ਅਪਰਾਧ ਹੈ, ਕਿਉਂਕਿ ਇਸ ਕੇਸ 'ਚ ਜਿਹੜੀ ਕੰਪਲੇਨੈਂਟ ਹੈ ਲੇਡੀ, ਉਹ ਲਾਗੇ ਰਹਿਣ ਵਾਲੀ, ਉਹਨਾਂ ਨੂੰ ਡਿਸਟਰਬੈਂਸ ਹੋ ਰਹੀ ਸੀ ਕਿ 1:52 ਤੇ ਉਹਨਾਂ ਨੇ ਕੰਪਲੇਂਟ ਕੀਤੀ ਸੀ ਸਵੇਰੇ ਉਸ ਦਿਨ। ਤੇ ਤੁਸੀਂ ਸੋਚ ਸਕਦੇ ਹੋ ਕਿ ਤਕਰੀਬਨ 2 ਵਜੇ ਦੇ ਲਾਗੇ ਛਾਗੇ DJ ਉੱਚੀ ਆਵਾਜ਼ 'ਚ ਚੱਲ ਰਿਹਾ ਸੀ ਤੇ ਲਾਗੇ ਛਾਗੇ ਕਿੰਨੀ ਡਿਸਟਰਬੈਂਸ ਹੋਏਗੀ ਕਿ ਆਮ ਲੋਕ ਪੁਲਿਸ ਨੂੰ 112 ਤੇ ਕੰਪਲੇਂਟ ਕਰ ਰਹੇ ਸੀ। ਤੇ ਮੇਰੀ ਇਹ ਬੜੀ ਸਖਤ ਹਦਾਇਤ ਹੈ, ਜਿੰਨੇ ਵੀ ਇਹ ਮੈਰਿਜ ਪੈਲੇਸਿਸ ਦੇ ਓਨਰਸ ਹੈ, ਇਹ ਇਨਸ਼ੋਰ ਕਰਨ ਜਦੋਂ ਵੀ ਫੰਕਸ਼ਨ ਹੁੰਦਾ ਹੈ, ਉਹਦੇ ਬਾਅਦ ਪ੍ਰਿਸਕ੍ਰਾਈਬ ਟਾਈਮ ਲਿਮਿਟ ਤੋਂ ਬਾਅਦ ਜਿਹੜਾ ਉਹ ਆਪਣਾ DJ ਵਗੈਰਾ ਨਾ ਵਜਾਉਣ, ਤਾਂ ਕਿ ਲਾਗੇ ਦੇ ਜਿਹੜੇ ਲੋਕ ਆ ਉਹਨਾਂ ਨੂੰ ਡਿਸਟਰਬੈਂਸ ਨਾ ਹੋਵੇ ਤੇ ਜਿਹੜਾ ਸ਼ਾਂਤੀ ਦਾ ਮਾਹੌਲ ਬਣਿਆ ਰਹੇ।
ਫੋਨ ਕਰ ਜਿਹਨੂੰ।
ਜਿੱਦਾਂ ਪਹਿਲਾਂ ਬੋਲਣ ਦੇ ਹੁਣ ਬੋਲੋ। ਜਿੱਦਾਂ ਪਹਿਲਾਂ, ਇੱਕ ਮਿੰਟ ਯਾਰ, ਉਹ ਇੱਕ ਮਿੰਟ।
ਇੱਕ ਮਿੰਟ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਵੀਡੀਓ ਬਣਾ ਦੋ।
ਜਿੱਦਾਂ ਪਹਿਲਾਂ ਬੋਲਣ ਦੇ ਹੁਣ ਬੋਲੋ। ਬੋਲੋ।
ਤੂੰ ਕੌਣ ਹੈ? ਇੱਕ ਮਿੰਟ ਠਹਿਰੋ ਬਈ, ਤੂੰ ਕੌਣ ਹੈ? ਕਿੱਥੋਂ ਹੈ? ਮੁਲਾਜ਼ਮ ਹੈ।
ਤੂੰ ਬੋਲ।
ਤੂੰ ਕੌਣ ਹੈ?
ਮੈਂ ਦਿਮਾਗ ਖਰਾਬ ਆ।
ਬਾਹਰ ਚਲਾ, ਬਾਹਰ।